ਹੋਟਲ ਦੇ ਜਿੰਨੀਆਂ ਗੱਡੀਆਂ ਰੁਕੀਆਂ ਸੀ ਆ ਦੇਖੋ ਇਹ ਸਾਰੀਆਂ ਗੱਡੀਆਂ ਦੇ ਸ਼ੀਸ਼ੇ ਧੰਦੇ ਆ ਪੰਜਾਬ ਨੰਬਰ ਗੱਡੀਆਂ ਹਮਾਚਲ ਦੇ ਵਿੱਚ ਕੁਝ ਬੰਦੇ ਮੁਤਾਜ਼ਿਫੁਲ ਸ਼ਾਇਦ ਹੀ ਅਲੱਗ ਅਲੱਗ ਸੇ ਤੋ ਉਹ ਨਸੀਬਤ ਉਥੇ ਹੀ ਆਪਣੇ ਹੁੰਦੇ ਤੋ ਹਮਨੇ ਸਟਾਫ ਨੇ ਉਹਨੂੰ ਮਨਾ ਗਦੀ ਘਮਰੇ ਬਾਦ ਨੂੰ ਨਹੀਂ ਜਾਣੀ ਮੈਂ ਵੀ ਇਸੇ ਚੱਕਰ ਵਿੱਚ ਉਹਨਾਂ ਨੇ ਧਰੇ ਯਤੁਕ ਜੋ ਹਮਾਰੀ ਕਸਬਾ ਨੇ ਆਏ ਸੇ ਰਾਜਸਥਾਨ ਸੇ ਦਿੱਲੀ ਸੇ ਪੰਜਾਬ ਸੇ ਕਈ ਮਾਜਬਾਈ ਆਏ ਸੇ ਹਮਾਰੇ ਬਾਸ ਹਮਾਰੇ ਫੇਸ ਤੇ ਤੂ ਬਿਜਾਲ ਸੇ ਕੋਲੋਂ ਬਾਂਸ ਸੇ ਗੜਕੋਨੇ ਟੂਰਿਸਟ ਕੀ ਘੜੀ ਤੋਰ ਦਿੰਦਾ ਸੀ ਹਾਂਜੀ ਸასი ਗੱਲ ਬਾਈ ਬਾਈ ਹਿਮਾਚਲ ਦੇ ਵਿੱਚ ਨੂਰਪੁਰ ਲੱਗੇ ਇਹ ਹੋਟਲ ਆਈ ਹੋਟਲ ਤੇ ਜਿੰਨੀਆਂ ਗੱਡੀਆਂ ਰੁਕੀਆਂ ਸੀ ਆ ਦੇਖੋ ਜੀ ਸਾਰੀਆਂ ਗੱਡੀਆਂ ਦੇ ਸ਼ੀਸ਼ੇ ਭੰਤੇ ਆ ਪੰਜਾਬ ਨੰਬਰ ਗੱਡੀਆਂ ਹਿਮਾਚਲ ਦੇ ਵਿੱਚ ਰਾਜਸਥਾਨ ਨੰਬਰ ਗੱਡੀ ਆ ਜੀ ਇਹਦੇ ਸਾਰੇ ਸ਼ੀਸ਼ੇ ਭੰਤੇ ਦੇਖੋ ਜੀ ਆ ਗੁਰਦਾਸਪੁਰ ਦੀ ਆ ਗੱਡੀ ਇਹਦੇ ਵੀ ਸ਼ੀਸ਼ੇ ਭੰਤੇ ਜਿੰਨੀਆਂ ਗੱਡੀਆਂ ਹੀ ਹੋਰ ਦੋ ਗੱਡੀਆਂ ਇਥੋਂ ਚਲੀਆਂ ਗਈਆਂ ਹੀ ਤੇ ਆ ਦੇਖੋ ਜੀ ਸਾਰੇ ਹਿਮਾਚਲ ਦੇ ਵਿੱਚ ਸਾਰੀਆਂ ਗੱਡੀਆਂ ਦੇ ਸ਼ੀਸ਼ੇ ਭੰਤੇ ਦੇਖੋ ਜੀ ਆਹ ਦੇਖੋ ਜੀ ਕਿੰਨਾ ਨੁਕਸਾਨ ਕਰਤਾ ਇਹ ਰਾਜਸਥਾਨ ਨੰਬਰ ਗੱਡੀ ਆਏ ਲੁਧਿਆਣੇ ਦੀ ਗੱਡੀ ਆ ਜੀ ਆਹ ਦੇਖੋ ਜੀ ਸਾਰੇ ਸ਼ੀਸ਼ੇ ਭੰਤੇ ਕ੍ਰਿਸ਼ਟਾ ਜੀ ਇੱਥੇ ਦੋ ਗੱਡੀਆਂ ਖੜੀਆਂ ਸੀ ਇੱਕ ਇੱਧਰ ਤੇ ਇੱਕ ਉਧਰ ਉਹ ਚਲੀਆਂ ਗਈਆਂ ਇਹ ਹੋਟਲ ਆ ਜੀ ਕਿ ਇਹ ਹਿੱਲ ਹੋਟਲ ਨੂਰਪੁਰ ਦੇ ਲਾਗੇ ਇਹ ਜੋ ਵੀਡੀਓ ਵਾਇਰਲ ਹੋ ਰਹੀ ਹੈ ਆਪਕੇ ਹੋਟਲ ਦੀ ਇਹ ਪੰਜਾਬ ਦੀ ਗਾੜੀਆਂ ਦੀ ਤੋੜ ਫੋੜ ਦੀ ਹੱਦ ਹੋ ਗਈ ਕੀ ਕਹਿੰਦੇ ਇਸ ਦੇ ਬਾਰੇ ਜੀ ਸਰ ਮੈਂ ਹੋਟਲ ਕੇਹਲ ਕੇਹਲ ਦਾ ਓਨਰ ਹਾਂ ਰਾਕੇਸ਼ ਕੁਮਾਰ ਸਰ ਅੱਜ ਦੋ ਤਿੰਨ ਦਿਨ ਪਹਿਲੇ ਨਾ ਮੇਰੇ ਦਾ ਰੂਮ ਹੋਟਲ ਸਾਡੇ ਨੂੰ ਲੱਗੇ ਹੋਏ ਇੱਥੇ ਕੁਝ ਬੰਦੇ ਗੁਰਦਾਸਪੁਰ ਸ਼ਹਿਰ ਦੀ ਨਗਰ ਸੇ ਤੋਂ ਉਹ ਨਸ਼ੇ ਵਿੱਚ ਉੱਥੇ ਆਪਣੇ ਤੋਂ ਹਮਾਰੇ ਸਟਾਫ ਨੇ ਉਹਨੂੰ ਮਨਾ ਕਰ ਦਿੱਤਾ ਕਿ ਮਾਰੇ ਪਾਸ ਰੂਮ ਨਹੀਂ ਹੈ ਕੋਈ ਵੀ ਠੀਕ ਹੈ ਤਾਂ ਇਸੇ ਚੱਕਰ ਵਿੱਚ ਉਹਨਾਂ ਨੇ ਜੋ ਹਮਾਰੇ ਕਸਟਮਰ ਆਏ ਸੀ ਰਾਜਸਥਾਨ ਸੇ ਦਿੱਲੀ ਸੇ ਪੰਜਾਬ ਸੇ ਕਈ ਵਾਰ ਬਾਈ ਆਏ ਸੀ ਹਮਾਰੇ ਪਾਸ ਹਮਾਰੇ ਫੇਸ ਤੇ तो पंजाब से उन बांध से लड़कों ने टूरिस्ट की गाड़ी तोड़ दी सारी ठीक है तो बाद में वो आ गए ठीक है हमने गोलखभ पुलिस में पुलिस से भी मतलब अपनी कार्रवाई कर दी है ठीक है बंदे को पता चल गया हमें कुछ भी गया सब कुछ हमें पता चल गया है कि बंदे कौन है कौन नहीं है ठीक है तो जो गाड़ी को नुकसान हुआ था वो हमने पे कर दिया है उनका जो रूम रेंट है फूड का कुछ भी मिल दिया है हमने उनसे ठीक है बाकी हमारे लिए हिमाचल सेफ है कि असर मर्जी वो कोई दिक्कत नहीं है ਕੁਲੀ ਨੂੰ ਅਸਮਰਦ ਬੋਸਾ ਦੇ ਰਹੀ ਹੈ ਧੰਨਵਾਦ ਜੀ ਹੋਟਲ ਦੇ ਜਿੰਨੀਆਂ ਗੱਡੀਆਂ ਰੁਕੀਆਂ ਸੀ ਆ ਦੇਖੋ ਇਹ ਸਾਰੀਆਂ ਗੱਡੀਆਂ ਦੇ ਸ਼ੀਸ਼ੇ ਭੰਦੇ ਆ ਪੰਜਾਬ ਨੰਬਰ ਗੱਡੀਆਂ ਹਿਮਾਚਲ ਦੇ ਵਿੱਚ ਕੁਝ ਬੰਦੇ ਮੁਤਾਜ਼ਮ ਸੈਦ ਹੀ ਨਗਰ ਦੇ ਤੋਂ ਬਹੁਤ ਨਸੀਬਤ ਉਥੇ ਆਪਣੇ ਹੁਣ ਉਹਨੇ ਸਟਾਫ ਨੇ ਉਨਕੋ ਮਨਾ ਕਦੀ ਕਰੇ ਬਾਤ ਨੂੰ ਨਹੀਂ ਆਈ ਮੋਈ ਵੀ ਇਸੇ ਚੱਕਰ ਵਿੱਚ ਉਹਨਾਂ ਨੇ ਧਿਆਨ ਦਿੱਤਾ ਕਿ ਉਹ ہماری ਕਸਮ ਨਾਲ ਆਏ ਹੈ ਰਾਜਸਥਾਨ ਸੇ ਦਿੱਲੀ ਸੇ ਪੰਜਾਬ ਸੇ ਕਈ ਮਾਜਰ ਬਾਈ ਆਏ ਹੈ ਸਾਡੇ ਕੋਲ ਸਾਡੇ ਫੇਸ ਤੇ ਤੂੰ ਪੰਜਾਬੋਂ ਸੀ ਉਹ ਬਾਂਸੇ ਗੜ ਤੋਂ ਨੇ ਟੂਰਿਸਟ ਦੀ ਘੜੀ ਤੋੜ ਦਿੱਤੀ। ਹਾਂਜੀ ਸਤਿ ਸ਼੍ਰੀ ਅਕਾਲ ਬਾਈ। ਬਾਈ ਹਿਮਾਚਲ ਦੇ ਵਿੱਚ ਨੂਰਪੁਰ ਲੱਗੇ ਇਹ ਹੋਟਲ ਆਈ ਹੋਟਲ ਦੇ ਜਿੰਨੀਆਂ ਗੱਡੀਆਂ ਰੁਕੀਆਂ ਸੀ ਆ ਦੇਖੋ ਜੀ ਸਾਰੀਆਂ ਗੱਡੀਆਂ ਦੇ ਸ਼ੀਸ਼ੇ ਭੰਦੇ ਆ ਪੰਜਾਬ ਨੰਬਰ ਗੱਡੀਆਂ ਹਿਮਾਚਲ ਦੇ ਵਿੱਚ ਰਾਜਸਥਾਨ ਨੰਬਰ ਗੱਡੀ ਆ ਜੀ ਇਹਦੇ ਸਾਰੇ ਸ਼ੀਸ਼ੇ ਭੰਦੇ ਦੇਖੋ ਜੀ ਆ ਗੁਰਦਾਸਪੁਰ ਦੀ ਆ ਗੱਡੀ ਇਹਦੇ ਵੀ ਸ਼ੀਸ਼ੇ ਭੰਦੇ ਜਿੰਨੀਆਂ ਗੱਡੀਆਂ ਹੀ ਹੋਰ ਦੋ ਗੱਡੀਆਂ ਇੱਥੋਂ ਚਲੀਆਂ ਗਈਆਂ ਹੀ ਤੇ ਆ ਦੇਖੋ ਸਾਰੇ ਹਿਮਾਚਲ ਦੇ ਵਿੱਚ ਜੀ ਸਾਰੀਆਂ ਗੱਡੀਆਂ ਦੇ ਸ਼ੀਸ਼ੇ ਭੰਤੇ ਦੇਖੋ ਜੀ ਆਹ ਦੇਖੋ ਜੀ ਕਿੰਨਾ ਨੁਕਸਾਨ ਕਰਤਾ ਇਹ ਰਾਜਸਥਾਨ ਨੰਬਰ ਗੱਡੀ ਆਏ ਲੁਧਿਆਣੇ ਦੀ ਗੱਡੀ ਆ ਜੀ ਆਹ ਦੇਖੋ ਜੀ ਸਾਰੇ ਸ਼ੀਸ਼ੇ ਭੰਤੇ ਕ੍ਰਿਸਟਾ ਜੀ ਇੱਥੇ ਦੋ ਗੱਡੀਆਂ ਖੜੀਆਂ ਸੀ ਇੱਕ ਇੱਧਰ ਤੇ ਇੱਕ ਉਧਰ ਉਹ ਚਲੀਆਂ ਗਈਆਂ ਇਹ ਹੋਟਲ ਆ ਜੀ ਕਿ ਇਹ ਹਿੱਲ ਹੋਟਲ ਨੂਰਪੁਰ ਦੇ ਲਾਗੇ ਇਹ ਜੋ ਵੀਡੀਓ ਵਾਇਰਲ ਹੋ ਰਹੀ ਹੈ ਆਪਕੇ ਹੋਟਲ ਦੀ ये पंजाब की गाडियों की तोड़फोड़ी हद हो गई क्या करेंगे इसके बारे में सर मैं होटल के हिंद केहल का ऑन रूम राकेश कुम्बा सर आज से दो तीन दिन पहले ना मेरे रूम होटल ख्याल में लगे हुए थे कुछ बंदे मुदा स्कूल से हरियाणा नगर से तो वो अब नशिमत उठे अपने तो हमारे स्टाफ ने उनको मना कड़ी के मारे पास रूम नहीं आने दी भाई ठीक है तो इसी चक्कर में उन्होंने जो हमारी कस्टमर आए थे राजस्थान से दिल्ली से पंजाब से कई भाई भाई आए थे हमारे पास हमारे फेस पे तो पंजाब से उन बांध से लड़कों ने टूरिस्ट की गाड़ी तोड़ दी सारी ठीक है तो बाद में वो भागे ठीक है हमने गोलखबाई पुलिस में पुलिस से भी मत अपनी कार्रवाई कर दी है ठीक है बंद को पता चल गया हमें कुछ भी गया सब कुछ हमें पता चल गया कि बंदे कौन है कौन नहीं है ठीक है तो जो गाड़ी को नुकसान हुआ था वो हमने पे कर दिया है उनका जो रूम रेंट है फूड का कुछ भी बिल दिया है हमने उनसे ठीक है बाकी हमारे लिए हिमाचल सेफ है जैसे मर्जी जाओ कोई दिक्कत नहीं है ਕੁਲੀਨ ਜਸਮਰਾ ਗੁਰਦਸਾਹ ਦੇ ਦੀ ਹੈ ਧੰਨਵਾਦ